ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਵੱਲੋਂ ਇੱਕ ਹੋਰ ਵੱਡਾ ਉਪਰਾਲਾ, ਅੱਜ ਇੱਥੇ ਹੋਲੀ ਸੈਲੀਬ੍ਰੇਟ ਕੀਤੀ ਜਾ ਰਹੀ ਨੇ। ਇੱਥੇ ਜਿਹੜੇ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਰੰਗ ਬਿਰੰਗੇ ਜਿਹੜੇ ਬੱਚੇ ਹੈਗੇ ਆ, ਉਹ ਰੰਗਾਂ ਵਿੱਚ ਨਜ਼ਰ ਆ ਰਹੇ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ ਟਾਈਮ ਟੂ ਟਾਈਮ ਇੱਥੇ ਜਿਹੜੀ ਹੈ ਵੀ ਕੋਈ ਵੀ ਚੀਜ਼ਾਂ ਇੱਕ ਇਵੈਂਟਸ ਹੁੰਦੇ ਆ, ਚਾਹੇ ਹੋਰ ਵੀ ਕੋਈ ਸੈਲੀਬ੍ਰੇਟ ਓਕੇਜ਼ਨ ਹੁੰਦੇ ਆ, ਸੈਲੀਬ੍ਰੇਟ ਕੀਤੇ ਜਾਂਦੇ ਨੇ। ਅੱਜ ਸਾਡੇ ਨਾਲ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੈ ਹਿੰਦ ਸਰ।
ਜੈ ਹਿੰਦ।
ਸਰ, ਅੱਜ ਤੁਹਾਡੇ ਅਕੈਡਮੀ ਵਿੱਚ ਹੋਲੀ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਹੋਲੀ ਦੀ ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈ। ਅਸੀਂ ਜਿਸ ਤਰ੍ਹਾਂ ਕਿ ਪਹਿਲੇ ਵੀ ਜਿਹੜਾ ਵੀ ਕੋਈ ਵੀ ਤਿਉਹਾਰ ਆਉਂਦਾ ਹੈ, ਉਹਨੂੰ ਅਸੀਂ ਸਾਰੇ ਆਪਣੇ ਜੋ ਸਾਡੀ ਅਕੈਡਮੀ ਦਾ ਪਰਿਵਾਰ ਹੈ, ਜਿਹੜੇ ਬੱਚੇ ਆ, ਨਾਲ ਪੇਰੈਂਟਸ ਆ, ਸਾਰੇ ਰਲ ਮਿਲ ਕੇ ਮਨਾਉਂਦੇ ਹਾਂ। ਉਸੇ ਸਿਲਸਿਲੇ ਨੂੰ ਜਾਰੀ ਰੱਖਦੇ ਹੋਏ ਅੱਜ ਅਸੀਂ ਫਿਰ ਇੱਥੇ ਹੋਲੀ ਦਾ ਤਿਉਹਾਰ ਹੈ, ਉਹਨੂੰ ਮਨਾਇਆ ਔਰ ਸਾਰੇ ਬੱਚੇ ਔਰ ਉਹਨਾਂ ਦੇ ਜਿਹੜੇ ਪੇਰੈਂਟਸ ਹੈ, ਉਹਨਾਂ ਇੱਥੇ ਮਿਲ ਕੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਔਰ ਸਾਰੇ ਬੱਚੇ ਬੜੇ ਖੁਸ਼ ਨੇ ਔਰ ਵਧੀਆ ਤਰੀਕੇ ਨਾਲ ਤਿਉਹਾਰ ਮਨਾਇਆ ਗਿਆ।
ਸਰ, ਟਾਈਮ ਟੂ ਟਾਈਮ ਤੁਹਾਡੇ ਵੱਲੋਂ ਜਿਹੜੇ ਫੈਸਟੀਵਲ ਹੈ, ਉਹ ਜਿਹੜੇ ਆ ਸੈਲੀਬ੍ਰੇਟ ਕੀਤੇ ਜਾਂਦੇ ਨੇ ਤੇ ਨਾਲ ਨਾਲ ਸਪੋਰਟਸ ਦਾ ਵੀ ਜਿਹੜੇ ਆ ਇਵੈਂਟਸ ਦੇਖੇ ਜਾਂਦੇ ਨੇ, ਇਹ ਕਿਸ ਤਰ੍ਹਾਂ ਦਾ ਤਾਲਮੇਲ ਰਹਿੰਦਾ?
ਅਸੀਂ ਇੱਥੇ ਕੇਵਲ ਬੱਚਿਆਂ ਨੂੰ ਸਪੋਰਟਸ ਹੀ ਨਹੀਂ ਕਰਾਉਂਦੇ, ਨਾਲ ਨਾਲ ਆਪਣੇ ਕਲਚਰ ਨਾਲ ਵੀ ਜੋੜੀ ਰੱਖਣੇ ਆ ਕਿ ਜਿਹੜੇ ਤੁਸੀਂ ਦੇਖੋ ਕਿ ਜਿਹੜਾ ਤੁਹਾਡਾ ਵਿਰਸਾ ਹੈ, ਪੰਜਾਬੀ ਵਿਰਸਾ, ਉਹਨੂੰ ਲੋਕੀ ਭੁੱਲਦੇ ਜਾ ਰਹੇ ਆ। ਤਾਂ ਅਸੀਂ ਕੋਸ਼ਿਸ਼ ਕਰਨੇ ਆ ਕਿ ਜਿਹੜੇ ਵੀ ਤਿਉਹਾਰ ਆਉਂਦੇ ਆ, ਉਹਨਾਂ ਨੂੰ ਬੱਚਿਆਂ ਨੂੰ ਨਾਲ ਨਾਲ ਉਹਨਾਂ ਤੋਂ ਜਾਗਰੂਕ ਕਰਾਈਏ ਤੇ ਬੱਚਿਆਂ ਨਾਲ ਮਿਲ ਕੇ ਸੈਲੀਬ੍ਰੇਟ ਕਰਨੇ ਆ। ਜਿੱਦਾਂ ਅੱਜ ਅਸੀਂ ਹੋਲੀ ਮਨਾ ਰਹੇ ਹਾਂ, ਥੋੜ੍ਹੇ ਦਿਨਾਂ ਤੋਂ ਬਾਅਦ ਫਿਰ ਵਿਸਾਖੀ ਆਏਗੀ, ਇਸੇ ਤਰ੍ਹਾਂ ਵਿਸਾਖੀ ਵੀ ਮਨਾਈ ਜਾਏਗੀ ਤੇ ਬੱਚਿਆਂ ਵਿੱਚ ਤਾਂ ਜੋ ਜਾਗਰੂਕਤਾ ਰਹੇ ਔਰ ਬੱਚੇ ਆਪਣੇ ਵਿਰਸੇ ਨੂੰ ਭੁੱਲਣ ਨਾ, ਆਪਣੇ ਵਿਰਸੇ ਨਾਲ ਜੁੜੇ ਰਹਿਣ।
ਬੱਚਿਆਂ ਦਾ ਤੇ ਪੇਰੈਂਟਸ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ?
ਬੱਚੇ ਔਰ ਪੇਰੈਂਟਸ ਨੇ ਬੜਾ ਇੰਜੋਏ ਕੀਤਾ। ਪੇਰੈਂਟਸ ਵੀ ਇੱਥੇ ਨੇ, ਬੱਚੇ ਵੀ ਇੱਥੇ, ਤੁਸੀਂ ਇਹਨਾਂ ਕੋਲ ਪੁੱਛ ਲਓ, ਇੱਥੇ ਮੌਜੂਦ ਨੇ ਸਾਰੇ ਔਰ ਸਾਰਿਆਂ ਨੇ ਮਿਲ ਕੇ ਬਹੁਤ ਇੰਜੋਏ ਕੀਤਾ।
ਸਰ, ਕੀ ਮੈਸੇਜ ਦੇਣਾ ਚਾਹੋਗੇ ਇਸ ਫੈਸਟੀਵਲ ਤੇ?
ਇਹ ਹੋਲੀ ਦਾ ਫੈਸਟੀਵਲ ਜੀ ਰੰਗਾਂ ਦਾ ਤੇ ਰੰਗਾਂ ਦਾ ਤਿਉਹਾਰ ਹੈ, ਉਹ ਸਾਰਿਆਂ ਨੂੰ ਮਿਲ ਜੁਲ ਕੇ ਮਨਾਉਣਾ ਚਾਹੀਦਾ। ਇੱਕ ਗਾਣਾ ਵੀ ਹੈ ਕਿ होली के दिन दुश्मन भी गले मिल जाते हैं, ਔਰ ਜਿਹੜੇ ਵੀ ਕੋਈ ਆਪਸ ਵਿੱਚ ਕਿਸੇ ਦੇ ਕੋਈ ਵੈਰ ਵਿਰੋਧ ਹੈ ਵੀ ਨੇ, ਉਹਨਾਂ ਨੂੰ ਭੁਲਾ ਕੇ ਤੇ ਸਾਰਿਆਂ ਨੂੰ ਇੱਕ ਚੰਗੇ ਭਾਈਚਾਰੇ ਨਾਲ ਆਪਸ 'ਚ ਰਲ ਮਿਲ ਕੇ ਰਹਿਣਾ ਚਾਹੀਦਾ। ਇਹ ਸੰਦੇਸ਼ ਦੇ ਰਿਹਾ ਸੀ ਔਰ ਬਸ ਵਧੀਆ, ਠੀਕ ਹੈ।
ਸਾਡੇ ਨਾਲ ਪੇਰੈਂਟਸ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ ਇਹਨਾਂ ਦੇ ਉਪਰਾਲੇ ਵੱਲੋਂ?
ਬਹੁਤ ਵਧੀਆ ਉਪਰਾਲਾ ਉਹਨਾਂ ਦਾ, ਮਤਲਬ ਬੱਚਿਆਂ ਨੂੰ ਬਹੁਤ ਵਧੀਆ ਗੇਮ ਖਿਡਾਉਂਦੇ ਆ, ਨਾਲ ਰਿਫਰੈਸ਼ਮੈਂਟ ਵੀ ਦਿੰਦੇ ਆ, ਮਤਲਬ ਹਰ ਇੱਕ ਫੰਕਸ਼ਨ ਅਟੈਂਡ ਕਰਵਾਉਂਦੇ ਆ ਬੱਚਿਆਂ ਨੂੰ, ਇੱਥੇ ਹੀ ਮਨਾਉਂਦੇ ਸਾਰੇ ਅਟੈਂਡ ਫੰਕਸ਼ਨ ਸਾਰੇ ਜੀ।
ਕੀ ਮੈਸੇਜ ਦੇਣਾ ਚਾਹੋਗੇ ਇਸ ਅਕੈਡਮੀ ਬਾਰੇ?
ਬਹੁਤ ਵਧੀਆ ਅਕੈਡਮੀ ਹੈ ਜੀ। ਚਲੋ ਵਧੀਆ ਕਿ ਅੱਗੇ ਬੱਚੇ ਨੂੰ, ਸਾਡੇ ਛੋਟੇ ਬੱਚੇ ਆ, ਮਤਲਬ ਜ਼ਿਆਦਾ ਮਤਲਬ ਏਜ ਦੇ ਹੋਣਗੇ, ਫਿਰ ਜ਼ਿਆਦਾ ਬਾਹਰ ਨਾਂ ਰੋਸ਼ਨ ਕਰਨਗੇ ਅਕੈਡਮੀ ਦਾ ਜੀ।
ਸਾਡੇ ਨਾਲ ਹੋਰ ਵੀ ਪੇਰੈਂਟਸ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਸ਼ੋਭਾ ਬੱਗਾ ਸਪੋਰਟਸ ਅਕੈਡਮੀ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗ ਰਿਹਾ ਇਹ ਜੋ ਤਿਉਹਾਰ ਮਨਾਉਂਦੇ ਨੇ, ਨਾਲ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਤੇ ਬਹੁਤ ਵਧੀਆ ਜੋ ਬੱਚਿਆਂ ਨੂੰ ਸ਼ੁਰੂ ਤੋਂ ਹੀ ਇਸ ਪਾਸੇ ਜੋੜਿਆ ਬੱਚਿਆਂ ਨੂੰ ਤੇ ਬਹੁਤ ਵਧੀਆ ਇੰਜੋਏ ਕਰ ਰਹੇ ਆ, ਬੱਚੇ ਵੀ ਖੁਸ਼ ਨੇ ਸਾਰੇ।
ਕਿੰਨੀ ਦੇਰ ਹੋ ਗਈ ਤੁਹਾਡੇ ਬੱਚਿਆਂ ਨੂੰ ਇੱਥੇ ਕੋਚਿੰਗ ਲੈਂਦੇ ਨੂੰ?
ਅੱਜ ਤੋਂ ਬੱਚੇ ਥੋੜ੍ਹਾ ਜਿਹਾ 2-3 ਮਹੀਨੇ ਹੋਇਆ ਲੱਗਿਆ ਨੂੰ।
ਕਿਸ ਤਰ੍ਹਾਂ ਦਾ ਲੱਗ ਰਿਹਾ ਬੱਚਿਆਂ ਦਾ?
ਬਹੁਤ ਵਧੀਆ, ਬੱਚੇ ਵੇਖ ਲਓ ਆਪ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਇੰਜੋਏ ਕਰ ਰਹੇ ਆ ਔਰ ਬੱਚਿਆਂ ਨੂੰ ਹੁਣ ਤੋਂ ਵੀ ਇਸ ਪਾਸੇ ਜੋੜਾਂਗੇ ਤੇ ਤਾਂ ਹੀ ਅੱਗੇ ਵਧਣਗੇ, ਨਸ਼ਿਆਂ ਤੋਂ ਮੁਕਤ ਰਹਿਣਗੇ ਔਰ ਇਹਨਾਂ ਨਾਲ ਜੁੜ ਕੇ ਤੇ ਅੱਗੇ ਤਰੱਕੀ ਕਰਨਗੇ।
ਸਾਡੇ ਨਾਲ ਬੱਚੇ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜੀ ਬੇਟਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ।
ਬੋਲੋ, ਬੋਲੋ।
ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕੀਤਾ ਆਪਾਂ ਸਾਰੇ ਬੱਚਿਆਂ ਨੇ। Thank you sir ਦਾ ਜਿਨ੍ਹਾਂ ਨੇ ਹੋਲੀ ਮਨਾਈ ਇੱਥੇ।
ਤੁਸੀਂ ਤਸਵੀਰਾਂ 'ਚ ਦੇਖ ਹੀ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਬੱਚੇ ਹੈਗੇ ਆ ਹੋਲੀ ਦੇ ਰੰਗਾਂ ਵਿੱਚ ਰੰਗੇ ਹੋਏ ਨੇ ਔਰ ਹੋਲੀ ਦਾ ਫੈਸਟੀਵਲ ਜਿਹੜਾ ਹੈ ਉਹ ਸੈਲੀਬ੍ਰੇਟ ਕਰਦੇ ਨੇ। ਜ਼ਰੂਰੀ ਨਹੀਂ ਕਿ ਆਪਾਂ ਖੇਡਾਂ ਦੇ ਨਾਲ ਨਾਲ ਜੋੜਨਾ, ਆਪਣੇ ਵਿਰਸੇ ਨੂੰ ਵੀ ਕਾਇਮ ਰੱਖਣਾ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।